ਮੈਂ ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ ਬਦਮਾਸ਼ੀ ਲੋਕਾਂ ਦੇ ਘਰਾਂ 'ਚ ਆ
ਕਿੱਥੇ ਕਿੱਥੇ ਵੜੇ ਕਿੱਥੇ ਵੜੇ?
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਆ ਸਾਰੀਆਂ ਸਾਰੀ ਆਹੋ
ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ?
ਨਹੀਂ, ਇੱਥੇ ਇੱਥੇ ਫਿਰ ਕਰਦੇ ਕੀ ਹੋ?
ਵੀਰ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕਲ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ, ਮੇਰੇ ਪਿੰਡ ਦੇ ਆ।
ਨਹੀਂ, ਡਰ ਕਿਹੜੀ ਚੀਜ਼ ਦਾ? ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ ਉਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
ਸੁਖਜਿੰਦਰ ਰੰਧਾਵੇ ਦਾ ਡਰ ਹੈ? ਫਿਰ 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 ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ
ਆਪਾਂ ਭਾਜੀ ਵਰਕਰ ਆਪਾਂ ਆਪਣੇ ਵਰਕਰਾਂ ਕਵਾਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ।
ਫਿਰ ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਹਾਂਜੀ, ਪੈਣ ਦੀ ਵੋਟਾਂ ਭਾਜੀ ਪੈਣ ਹੀ ਦਿੰਦੇ ਆ।
ਐਨਾ ਨਾ ਐਨੀ ਨਾ ਖੜਦਮਾ ਮਚਾਈਏ।
ਦੇਖੋ, ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਜੇ ਨਾ ਕਾਂਗਰਸ ਸਪੋਰਟਰ
ਮੈਂ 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 ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਏਜੰਟ ਹੀ ਆ, ਆਪਾਂ ਸਭ ਕੁਝ ਹੀ ਆਪਾਂ ਵਾਂ, ਮੇਨ ਆ।
ਲੈ ਲੈ ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਬਣਾਓ, ਆਪਾਂ ਕਿਹੜਾ
ਮੈਂ ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ ਬਦਮਾਸ਼ੀ ਲੋਕਾਂ ਦੇ ਘਰਾਂ 'ਚ ਆ
ਕਿੱਥੇ ਕਿੱਥੇ ਵੜੇ
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਆ ਸਾਰੀਆਂ ਸਾਰੀ ਆਹੋ
ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ?
ਨਹੀਂ, ਇੱਥੇ ਇੱਥੇ ਫਿਰ ਕਰਦੇ ਕੀ ਹੋ?
ਵੀਰ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕਲ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ, ਮੇਰੇ ਪਿੰਡ ਦੇ ਆ।
ਨਹੀਂ, ਡਰ ਕਿਹੜੀ ਚੀਜ਼ ਦਾ? ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ ਉਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
ਸੁਖਜਿੰਦਰ ਰੰਧਾਵੇ ਦਾ ਡਰ ਹੈ? ਫਿਰ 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 ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ
ਫਿਰ ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਆਪਾਂ ਆਪਣੇ ਵਰਕਰਾਂ ਕਵਾਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ। ਹਾਂਜੀ, ਪੈਣ ਦੀ ਵੋਟਾਂ ਭਾਜੀ ਪੈਣ ਹੀ ਦਿੰਦੇ ਆ।
ਐਨਾ ਨਾ ਐਨੀ ਨਾ ਖੜਦਮਾ ਮਚਾਈਏ।
ਦੇਖੋ, ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਜੇ ਨਾ ਕਾਂਗਰਸ ਸਪੋਰਟਰ
ਮੈਂ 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 ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਏਜੰਟ ਹੀ ਆ, ਆਪਾਂ ਸਭ ਕੁਝ ਹੀ ਆਪਾਂ ਵਾਂ, ਮੇਨ ਆ।
ਲੈ ਲੈ ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਬਣਾਓ, ਆਪਾਂ ਕਿਹੜਾ।